ਪੂਰੀ ਮਾਰਕੀਟ ਦੇ ਵਿੱਚ ਪੈਸੇ ਹੀ ਪੈਸੇ ਖਿਲਰੇ ਪਏ ਆ, ਜਿਵੇਂ ਐਂ ਲੱਗਦਾ ਕਿ ਰਾਤ ਕੋਈ ਨਾ ਕੋਈ ਬਰਸਾਤ ਜਿਹੜੀ ਪੈਸਿਆਂ ਦੀ ਹੋਈ ਸੀ।
हम लोग झाड़ू वाले हैं, ये झाड़ू मारते थे, हम लोग देखे कि ये तो असली नोट है, बाकी वो तो निकल गई नकली।
ਪਹਿਲਾਂ ਨੋਟਾਂ ਨੂੰ ਦੇਖ ਕੇ ਕੋਈ ਕਹਿ ਨਹੀਂ ਸਕਦਾ ਵੀ ਇਹ ਡੁਪਲੀਕੇਟ ਨੇ।
हमें तो काम करना, हम तो कूड़ा है भर के लेके जाके फेंकेंगे। नकली नोट को किसको बोलना है? असली होता हमारे लड़के भी ले जाएंगे रेहड़ी भर के।
ਅਕਸਰ ਹੀ ਭੱਜ ਦੌੜ ਦੀ ਦੁਨੀਆ 'ਚ ਅੱਜ ਕੱਲ੍ਹ ਹਰ ਇਨਸਾਨ ਭੱਜਿਆ ਫਿਰਦਾ ਹੈ, ਕਿਤੇ ਨਾ ਕਿਤੇ ਲੱਗੀ ਹੋਈ ਹੈ ਪੈਸੇ ਦੀ ਹੋੜ, ਕਿਤੇ ਨਾ ਕਿਤੇ ਤਰੀਕੇ ਵੀ ਲੱਭਦਾ ਪੈਸੇ ਵੀ ਖੂਨ ਪਸੀਨੇ ਦੀ ਕਮਾਈ ਨਾਲ ਕਮਾਵਾਂ, ਜਾਂ ਕੁਛ ਇਹੋ ਜਿਹੇ ਇਨਸਾਨ ਵੀ ਜਿਹੜੇ ਗਲਤ ਕੰਮ ਕਰਕੇ ਪੈਸਾ ਕਮਾਉਣੇ ਚਾਹੁੰਦੇ ਆ। ਪਰ ਕਈ ਵਾਰੀ ਕੀ ਹੁੰਦਾ, ਰੋਡ ਦੇ ਉੱਪਰ ਪੈਸੇ ਖਿਲਰੇ ਪਏ ਹੁੰਦੇ ਤਾਂ ਤੁਸੀਂ ਚੱਕ ਕੇ ਕਹਿੰਦੇ ਵੀ ਅੱਜ ਤਾਂ ਮੇਰੀ ਕਿਸਮਤ ਹੀ ਜਾਗ ਗਈ। ਤੇ ਕੁਝ ਲੋਕ ਇਹੋ ਜਿਹੇ ਹੁੰਦੇ ਨੇ ਵੀ ਸੋਚਦੇ ਨੇ ਕਿਤੇ ਨਾ ਕਿਤੇ ਜਿਹੜੇ ਇਮਾਨਦਾਰੀ ਦੇ ਪੈਸੇ ਆ ਉਹਨੂੰ ਕਿਤੇ ਨਾ ਕਿਤੇ ਵਾਪਸ ਕਰਦੇ ਆ। ਪਰ ਜਿਹੜੀਆਂ ਤੁਸੀਂ ਤਸਵੀਰਾਂ ਦੇਖ ਕੇ ਹੈਰਾਨ ਰਹਿ ਜਾਓਗੇ, ਪੂਰੀ ਮਾਰਕੀਟ ਜਿੱਥੇ ਮੋਹਾਲੀ ਦੇ ਅਸੀਂ ਦੋ ਫੇਜ਼ ਦੇ ਵਿੱਚ ਖੜੇ ਆ, ਪੂਰੀ ਮਾਰਕੀਟ ਦੇ ਵਿੱਚ ਪੈਸੇ ਹੀ ਪੈਸੇ ਖਿਲਰੇ ਪਏ ਆ, ਜਿਵੇਂ ਐਂ ਲੱਗਦਾ ਕਿ ਰਾਤ ਕੋਈ ਨਾ ਕੋਈ ਬਰਸਾਤ ਜਿਹੜੀ ਪੈਸਿਆਂ ਦੀ ਹੋਈ ਸੀ। ਇਸ ਨੂੰ ਲੈ ਕੇ ਜਦੋਂ ਕੋਈ ਚੱਕਦਾ ਹੈ ਤਾਂ ਪਰ ਥੋੜ੍ਹਾ ਜਿਹਾ ਦੇਰ ਦੇ ਬਾਅਦ ਮੂੰਹ ਉਹਦਾ ਢਿੱਲਾ ਜਿਹਾ ਹੋ ਜਾਂਦਾ, ਕਿਉਂਕਿ ਪੈਸੇ ਡੁਪਲੀਕੇਟ ਨੇ। ਪਰ ਜਦੋਂ ਤੁਸੀਂ ਦੇਖੋਗੇ ਤਾਂ ਦੇਖਣ ਸਾਰ ਐਂ ਲੱਗਦਾ ਕਿ ਪੈਸੇ ਬਿਲਕੁਲ ਓਰੀਜਨਲ ਨੇ, ਵੀ ਅੱਜ ਦਾ ਕੰਮ ਕਰਨ ਦੀ ਲੋੜ ਨਹੀਂ, ਦਿਹਾੜੀ ਮੱਚ ਗਈ। ਅੱਛਾ, ਸਫਾਈ ਸੇਵਕ ਨੇ ਜਿਹੜੇ 4 ਦਿਨ ਤੋਂ ਪੈਸੇ ਇਕੱਠੇ ਕਰ ਰਹੇ ਨੇ ਬਕਾਇਦਾ। क्या नाम क्या आपका?
उर्मिला।
उर्मिला जी, कितने दिन हो गए पैसे ही पैसे इकट्ठे हो रखे हैं?
ये सोमवार से हुआ है सर।
अच्छा, कितने के पैसे थे?
अरे बहुत पैसे थे इसमें, रेहड़ी भर गई थी। हम लोग झाड़ू वाले हैं, ये झाड़ू मारते थे, हम लोग देखे कि ये तो असली नोट है, बाकी वो तो निकल गई नकली। हम लोग झाड़ू मार करके रेहड़ी में उठा करके ले जाके कूड़ा पर डाले थे।
कितनी की रेहड़ियाँ भर गई थी?
दो रेहड़ियाँ।
पहले तो आप बड़े खुश हो गए भी आज तो दिहाड़ी बन गई, किस्मत जाग गई, पैसा ही पैसा, बरसात गरीब की किस्मत हो गई।
हाँ, मिल गया, अब बंगला खरीदेंगे। हाँ, और क्या बताओ सर, हम लोग तो कहे कि हम लोग के ये सारे मिल गए पैसा, बाकी वो तो नकली थी ये सारे।
इस बार की दिवाली पूरी बढ़िया मिलेगी, क्या कि टोकरियां भर भर पैसे आ गए।
हाँ जी, टोकरिया भर भर के पैसे आ गए।
तो क्या कुछ सपने देखे थे आपने भी पैसे मिल गए आज?
अरे अब क्या देखूं सर, ये क्या बताऊं अब, <laughs> मेरे से तो कुछ बोल ही नहीं जा रहा। मैं इसके बारे में क्या मैं बोलूं, हम लोग तो झाड़ू मारते थे, उठा लिए, और क्या मैं इसमें क्या बोलूं।
जब उठाए तो कितने क्या क्या सपने देखे आपने?
हाँ।
इस बार दिवाली बढ़िया मानेंगे, दिवाली बढ़िया हो जाएगी इस बार।
दिवाली नहीं बढ़िया बनती है हमारी।
गरीब को देखो, थोड़े से पैसे मिले, बंदा खुश तो होता ही है।
कुछ नहीं खुश हुआ।
ऐश की जिंदगी जिएंगे।
कुछ नहीं जी रहे।
कितने कितने दिन हो गए इकट्ठे करते हुए?
सोमवार से इकट्ठे कर रहे हैं हम।
तो 4-5 दिन हो गए पैसे इकट्ठे हो रहे हैं।
हाँ जी।
तो पूरी मार्केट में बिखरे पड़े थे?
पूरा वहाँ से यहाँ तक पड़ा था।
अच्छा।
बस।
तो फिर आपने किसी को बोला नहीं भी पैसे पैसे बिखरे हुए?
नहीं बोलना। हाँ, हमें तो काम करना, हम तो कूड़ा है भर के लेके जाके फेंकेंगे। नकली नोट को किसको बोलना है? असली होता हमारे लड़के भी ले जाएंगे रेहड़ी भर के।
हो गया एक बार भी, इस बार दिवाली है, बच्चों को बड़ा त्योहार बढ़िया मन दे के ਗਾੜੀਆਂ
कुछ नहीं लेते हम।
ਬਿਲਕੁਲ, ਬੜੀ ਹੈਰਾਨੀ ਹੋ ਰਹੀ ਹੈ ਕਿਤੇ ਨਾ ਕਿਤੇ ਵੀ। ਇਹ ਕਹਿੰਦੇ ਵੀ ਜਿਹੜੇ ਨੋਟ ਹੀ ਨੋਟ ਹੈ, ਰੇਹੜੀਆਂ ਭਰ ਭਰ ਕੇ ਨੋਟ ਜਾ ਰਹੇ ਤੇ ਜਿੱਥੇ ਡੰਪਿੰਗ ਗਰਾਊਂਡ ਹੈ ਉਹ ਵੀ ਇੱਕ ਵਾਰੀ ਖੁਸ਼ ਹੋ ਜਾਣਗੇ ਵੀ ਬੜੇ ਸਾਡੇ ਕੰਮ ਵਾਲੀਆਂ ਜਿਹੜੀਆਂ ਮਿਹਨਤ ਕਰਦੀਆਂ ਦਿਨ ਰਾਤ ਤੇ ਨੋਟ ਟੋਕਰੇ ਭਰ ਭਰ ਕੇ, ਰੇਹੜੀਆਂ ਭਰ ਭਰ ਕੇ ਨੋਟਾਂ ਦੀਆਂ ਲੈ ਕੇ ਆ ਰਹੀਆਂ। ਪਰ ਸੁਪਨੇ ਉਦੋਂ ਜਿਹੜੇ ਚਕਨਾਚੂਰ ਹੋ ਗਏ ਜਦੋਂ ਇਹ ਡੁਪਲੀਕੇਟ ਨਿਕਲੇ। ਪਰ ਹੈਰਾਨੀ ਦੀ ਗੱਲ ਹੈ, ਨੋਟਾਂ ਨੂੰ ਦੇਖ ਕੇ ਕੋਈ ਕਹਿ ਨਹੀਂ ਸਕਦਾ ਵੀ ਇਹ ਡੁਪਲੀਕੇਟ ਨੇ। ਇੱਕ ਵਾਰ ਤਾਂ ਤੁਸੀਂ ਦੇਖ ਕੇ ਆਪ ਸ਼ੌਕ ਹੋ ਜਾਓਗੇ। ਅਸੀਂ ਵੀ ਦੇਖੇ, ਨੋਟ ਦੇਖ ਕੇ ਤਾਂ ਐਂ ਲੱਗਦਾ ਸੀ ਅਸਲੀ ਨੋਟ ਹੈਗੇ, ਪਰ ਕਿਤੇ ਨਾ ਕਿਤੇ ਇੱਥੇ ਹੁਣ ਸਵਾਲੀਆ ਨਿਸ਼ਾਨ ਇਹ ਵੀ ਖੜੇ ਹੁੰਦੇ ਵੀ ਇਹ ਨੋਟ ਇੱਥੇ ਮਾਰਕੀਟ ਦੇ ਵਿੱਚ ਸਿੱਟ ਕੌਣ ਗਿਆ, ਕਿਸ ਨੇ ਨੋਟ ਸੁੱਟੇ। ਦੱਸਣ ਮੁਤਾਬਕ ਕੁਝ ਲੋਕ ਦੱਸਦੇ ਆ ਵੀ ਕਿਸੇ ਦਾ ਇੱਥੇ ਜਨਮ ਦਿਨ ਸੀਗਾ ਤੇ ਉਹਨਾਂ ਨੇ ਇਹ ਨੋਟ ਸਿੱਟੇ। ਪਰ ਹੈਰਾਨੀ ਦੀ ਗੱਲ ਇਹ ਹੈ ਵੀ ਇੰਨੇ ਡੁਪਲੀਕੇਟ ਨੋਟ ਆਏ ਕਿੱਥੋਂ? ਜੇ ਕਿਤੇ ਇਹ ਤਾਂ ਨਹੀਂ ਹੈ ਸਵਾਲੀਆ ਨਿਸ਼ਾਨ ਕਿਤੇ ਨਾ ਕਿਤੇ ਵੀ ਇਹ ਨੋਟ ਜਿਹੜੇ ਇਕੱਠੇ ਕੀਤੇ, ਇਕੱਠੇ ਕਰਕੇ ਕਿਤੇ ਮਾਰਕੀਟ ਦੇ ਵਿੱਚ ਜਿਹੜੇ ਨਹੀਂ ਚੱਲੇ, ਇਸ ਨੂੰ ਲੈ ਕੇ ਵੀ ਉਹਨਾਂ ਨੇ ਵਾਰ ਦਿੱਤੇ ਤੇ ਇਸ ਨੂੰ ਲੈ ਕੇ ਨੋਟ ਸਿੱਟ ਦਿੱਤੇ। ਪਰ ਕਿਤੇ ਨਾ ਕਿਤੇ ਪੁਲਿਸ ਪ੍ਰਸ਼ਾਸਨ ਦੀਆਂ ਅੱਖਾਂ ਦੇਖਦੇ ਹੁਣ ਕਦੋਂ ਖੁੱਲਣਗੀਆਂ, ਕਦੋਂ ਸੀਸੀਟੀਵੀ ਕੈਮਰੇ ਖੰਗਾਲੇ ਜਾਣਗੇ, ਕਦੋਂ ਉਹਨਾਂ ਤੇ ਕਾਰਵਾਈ ਹੋਊਗੀ, ਕਿਉਂਕਿ ਜਿਹੜੇ ਸੁਪਨੇ ਕਿਸੇ ਨਾ ਕਿਸੇ ਦੇ ਸੁਪਨੇ ਵੀ ਟੁੱਟੇ ਆ ਤੇ ਕਿਤੇ ਨਾ ਕਿਤੇ ਜਿਹੜੇ ਨੋਟ ਵੇਖ ਕੇ ਲੋਕਾਂ ਨੂੰ ਹੈਰਾਨੀ ਵੀ ਹੈ, ਬਿਲਕੁਲ ਓਰੀਜਨਲ ਨੋਟ ਲੱਗਦੇ ਨੇ, ਕੋਈ ਇਹਨਾਂ ਨੂੰ ਦੇਖ ਕੇ ਕਹਿ ਹੀ ਨਹੀਂ ਸਕਦਾ ਵੀ ਡੁਪਲੀਕੇਟ ਨੇ। ਪਰ ਹੁਣ ਦੇਖਣਾ ਹੋਊਗਾ ਕਿ ਪੁਲਿਸ ਤੇ ਪ੍ਰਸ਼ਾਸਨ ਕਦੋਂ ਇਸੇ ਤੇ ਕਾਰਵਾਈ ਕਰਦਾ। ਤਸਵੀਰਾਂ ਦੇ ਵਿੱਚ ਤੁਸੀਂ ਵੀ ਦੇਖੋ ਕਿ ਕਿਸ ਤਰ੍ਹਾਂ ਨੋਟ ਬਿਲਕੁਲ ਹੈ, ਕੋਈ 10 ਦਾ ਵੀ ਹੈ, 20 ਦਾ ਵੀ ਹੈ, 100 ਦਾ, 50 ਦਾ, 200 ਦਾ ਨੋਟ, ਪੂਰੇ ਨੋਟ ਹੀ ਨੋਟ ਨਾਲ ਭਰੇ ਪਏ ਨੇ। ਕਿਤੇ ਨਾ ਕਿਤੇ ਗੱਡੀਆਂ ਵਾਲੇ ਵੀ ਇੱਕ ਵਾਰੀ ਤਾਂ ਚੱਕ ਕੇ ਅੰਦਰ ਰੱਖ ਲੈਂਦੇ ਨੇ ਵੀ ਆਹ ਨੋਟ ਅੱਜ ਦਾ 200 ਦਾ ਮਿਲ ਗਿਆ, ਫਿਰ ਅਗਲਾ ਜਦੋਂ ਵੇਖਦਾ ਤਾਂ ਉਹਦਾ ਵੀ ਸੁਪਨੇ ਚਕਨਾਚੂਰ ਹੋ ਜਾਂਦੇ ਵੀ ਇਹ ਤਾਂ ਜਿਹੜੇ ਡੁਪਲੀਕੇਟ ਨੋਟ ਨੇ। ਤਸਵੀਰਾਂ ਤੁਸੀਂ ਵੀ ਦੇਖੋ, ਦੇਖ ਕੇ ਤੁਹਾਨੂੰ ਵੀ ਜਿਹੜੀ ਹੈਰਾਨੀ ਹੋਊਗੀ। ਮੋਹਾਲੀ ਤੋਂ Rozana Spokesman ਲਈ ਭੁਪਿੰਦਰ ਬੱਬਰ।